ਪਰ ਲੈਟਰ ਬਾਰੇ ਤਾਂ ਤੁਸੀਂ ਗੱਲ ਨਹੀਂ ਨਾ ਕਰ ਰਹੇ, ਲੈਟਰ ਬਾਰੇ ਦੱਸੋ ਨਾ। ਲੈਟਰ ਤਾਂ ਲਿਖਿਆ ਸੀ ਨਾ Akali Dal ਨੇ, ਗਲਤੀ ਤਾਂ ਸੀਗੀ ਨਾ ਉਸ ਵੇਲੇ, ਬਲੰਡਰ ਤਾਂ ਸੀ ਨਾ।
ਮੈਂ ਦੱਸ ਨਹੀਂ, ਬਾਦਲ ਸਾਹਿਬ ਨੇ ਚੌਵੀ ਘੰਟਿਆਂ ਬਾਅਦ ਐਨਓਸੀ ਵਾਪਸ ਹੀ ਤਾਂ ਲਈ ਸੀ, ਉਹਨਾਂ ਆਖਿਆ ਸੀ ਵੀ ਸਾਡੀਆਂ ਕੰਡੀਸ਼ਨ ਨੇ।
ਕੀ ਉਹਨਾਂ ਨੂੰ ਲੱਗਦਾ ਕਿ Akali Dal ਤਕੜਾ ਹੋ ਰਿਹਾ, ਇਸ ਕਰਕੇ ਸਵਾਲ ਖੜੇ ਹੋ ਰਹੇ ਨੇ?
ਇਹ ਤਾਂ
ਕਹਿੰਦੇ ਕਿ ਉਹਨਾਂ ਦੀਆਂ ਵੋਟਾਂ ਨੇ, ਤੁਹਾਡੀ ਪਾਰਟੀ ਦੀ ਥੋੜਾ ਵੋਟਾਂ ਨੇ।
ਜਿੱਥੇ ਦਾ ਧੱਕੇ ਕਰਨੇ ਆ, ਝੂਠੇ ਪਰਚੇ ਦਰਜ ਕਰਨੇ, ਹੁਣ ਪੱਚੀ ਪਰਚੇ ਦਰਜ ਕਰਤੇ ਉੱਥੇ।
ਕਿਉਂਕਿ ਬੀਜੇਪੀ ਬੜੀਆਂ ਕੁੱਝੀਆਂ ਚਾਲਾਂ ਚੱਲੇਗੀ, ਉਹ ਤਾਂ ਪਿੱਛੇ ਖਲੋਤੇ ਕਿ ਜੇ ਤੁਸੀਂ ਚਾਲ ਚੱਲੋਗੇ ਤਾਂ ਕਾਕਾ ਸਾਡੀ ਵੀ ਡੰਗ ਤਿਆਰ ਹੈ।
ਮੈਂ ਉਹਨਾਂ ਨੂੰ ਦੱਸਣਾ ਚਾਹਣਾ ਕਾਂਗਰਸ ਨੂੰ ਕਿ ਇਸ ਜਿਹੜੀ ਬਿਮਾਰੀ ਦੀ ਜੜ੍ਹ ਆ, ਜਿਹੜੀ ਜਿਹੜਾ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਅਸੀਂ ਲਗਾਤਾਰ ਇੰਨੀ ਠੰਡ ਦੇ ਵਿੱਚ ਧਰਨੇ ਤੇ ਬੈਠੇ ਆ, ਇਹਦੀ ਜੜ੍ਹ ਕਾਂਗਰਸ ਨੇ ਲਾਈ ਹੈ। ਜਿਹੜੇ ਤਾਂ ਸਿਆਸੀ ਬੰਦੇ ਨੇ ਉਹ ਤਾਂ ਧਰਨੇ ਦੇ ਵਿੱਚ ਆ ਕੇ ਗੈਰ ਸਿਆਸੀ ਗੱਲਾਂ ਕਰਕੇ ਗਏ ਆ, ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਵਰਗਿਆਂ ਨੂੰ ਨਵਾਂ ਨਵਾਂ ਸਿਆਸਤ ਦਾ ਚਾਅ ਚੜਿਆ, ਜਿਨ੍ਹਾਂ ਨੂੰ ਸਿਆਸਤ ਬਾਰੇ ਊੜਾ ਊਠ ਨਹੀਂ ਪਤਾ, ਤੇ ਉਹ ਆ ਕੇ ਇੱਥੇ ਗੈਰ ਸਿਆਸੀ ਗੱਲਾਂ ਕਰੀ ਜਾਂਦੇ ਨੇ।
Panjab University ਦੇ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਧਰਨਾ ਲਗਾਤਾਰ ਜਿਹੜਾ ਉਹ ਚੱਲ ਰਿਹਾ। ਇਸ ਮੋਰਚੇ ਤੋਂ ਇਸ ਵੇਲੇ ਲਗਾਤਾਰ ਇੱਕ ਤਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋ ਰਹੀ ਹੈ, ਦੂਸਰੇ ਪਾਸੇ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਵੱਲੋਂ ਇਸ ਵੇਲੇ ਸ਼੍ਰੋਮਣੀ Akali Dal ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਅੱਜ ਸ਼੍ਰੋਮਣੀ Akali Dal ਯੂਨੀਵਰਸਿਟੀ ਦੀ ਹਮਾਇਤੀ ਬਣ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਯੂਨੀਵਰਸਿਟੀ ਨੂੰ ਕਹਿ ਰਹੇ ਨੇ ਕਿ ਉਹ ਜਾਣ ਨਹੀਂ ਦੇਣਗੇ। ਕਦੇ ਉਹ ਖੁਦ ਪ੍ਰਾਈਵੇਟਾਈਜੇਸ਼ਨ ਯਾਨੀ ਕਿ ਕੇਂਦਰੀਕਰਨ ਕਰਨ ਦੇ ਹੱਕ ਦੇ ਵਿੱਚ ਸੀਗੇ। ਸੋ ਪੋਸਟਾਂ ਪਾਈਆਂ ਨੇ, ਇੱਕ ਤਾਂ ਕਾਂਗਰਸ ਨੇ ਜਿਹੜੀ ਪੋਸਟ ਪਾਈ ਹੈ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਇਸ ਵੇਲੇ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਸਿੱਧਾ ਤਿੱਖਾ ਹਮਲਾ ਜਿਹੜਾ ਸ਼੍ਰੋਮਣੀ Akali Dal ਦੇ ਉੱਤੇ ਬੋਲਿਆ। ਇਸ ਵੇਲੇ ਸਾਡੇ ਨਾਲ ਐਸਓਆਈ ਨੈਸ਼ਨਲ ਪ੍ਰੈਜ਼ੀਡੈਂਟ ਰਣਬੀਰ ਸਿੰਘ ਰਾਣਾ ਢਿੱਲੋਂ ਨੇ, Akali Dal ਦੇ ਲੀਡਰ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸੋ ਬਾਈ ਜੀ, ਕਿਵੇਂ ਤੁਸੀਂ ਦੇਖਦੇ ਹੋ ਇਸ ਵੇਲੇ ਤੁਹਾਡੀ ਪਾਰਟੀ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਯੂਨੀਵਰਸਿਟੀ ਦੀ ਗੱਲ ਕਰੋਗੇ, ਤੁਸੀਂ ਤਾਂ ਯੂਨੀਵਰਸਿਟੀ ਨੂੰ ਕੇਂਦਰ ਹੱਥ ਜਿਹੜਾ ਉਹ ਦੇਣ ਲੱਗੇ ਹੋਏ ਸੀਗੇ, ਕੇਂਦਰ ਦੇ ਹੱਥ ਠੋਕ ਕੇ ਤੁਸੀਂ ਬਣੇ ਹੋਏ ਸੀ।
ਵੇਖੋ, ਇੱਕ ਗੱਲ ਬੜੀ ਕਲੀਅਰ ਹੈ, ਜਿੱਦਣ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਪ੍ਰੋਟੈਸਟ ਤੇ ਹੋ ਕੇ ਗਏ ਆ, ਕਿਉਂਕਿ ਇਸ ਪ੍ਰੋਟੈਸਟ ਨੂੰ ਚੱਲਦੇ ਲਗਭਗ ਵੀਹ ਦਿਨ ਹੋ ਗਏ, ਤੇ ਜਿੰਨਾ ਇਕੱਠ, ਜਿੰਨਾ ਲੋਕਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੀ, ਇਹ ਸਾਰੇ ਧਰਨੇ ਤੋਂ ਵੈਰੀਫਾਈ ਕਰ ਲਿਆ ਵੀ ਉਹਨਾਂ ਕਿਸੇ ਦਿਨ ਇਕੱਠ ਨਹੀਂ ਹੋਇਆ। ਜਿੱਦਣ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਦੇ ਹੋ ਕੇ ਗਏ ਨੇ ਤੇ ਸਾਰੀਆਂ ਪਾਰਟੀਆਂ ਦੀ ਚੀਕ ਵੱਜੀ ਪਈ ਹੈ। ਜੇ ਆਪਾਂ ਗੱਲ ਕਰ ਲਈਏ ਆ ਕੇਂਦਰੀਕਰਨ ਵਾਲਾ ਜਿਹੜਾ ਪੰਜਾਬ ਕਾਂਗਰਸ ਨੇ ਸਵਾਲ ਕੀਤਾ ਜਾਂ ਆ ਚੁੱਲ੍ਹਾ ਦਲ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਵਾਲ ਕੀਤਾ, ਮੈਂ ਉਹਨਾਂ ਨੂੰ ਦੱਸਣਾ ਚਾਹਣਾ ਕਾਂਗਰਸ ਨੂੰ ਕਿ ਇਸ ਜਿਹੜੀ ਬਿਮਾਰੀ ਦੀ ਜੜ੍ਹ ਆ, ਜਿਹੜੀ ਜਿਹੜਾ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਅਸੀਂ ਲਗਾਤਾਰ ਇੰਨੀ ਠੰਡ ਦੇ ਵਿੱਚ ਧਰਨੇ ਤੇ ਬੈਠੇ ਹਾਂ, ਇਹਦੀ ਜੜ੍ਹ ਕਾਂਗਰਸ ਨੇ ਲਾਈ ਹੈ। ਕਿਉਂਕਿ ਅਸੀਂ ਕੋਈ ਇਹ ਸੁਣੀ ਸੁਣਾਈ ਗੱਲ ਨਹੀਂ ਕਰਦੇ, ਸਾਡੇ ਕੋਲ ਫੈਕਟ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਦੇਸ਼ ਦੇ ਉੱਪਰ ਰਾਸ਼ਟਰਪਤੀ ਸੀ ਹਾਮਿਦ ਅੰਸਾਰੀ, ਕਾਂਗਰਸ ਨਾਲ ਸੰਬੰਧਿਤ ਸੀ, ਉਸ ਵੇਲੇ ਦੇ ਵਾਈਸ ਚਾਂਸਲਰ ਅਰੁਣ ਗਰੋਵਰ ਨੇ ਸਭ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਸੈਨੇਟ ਦੇ ਖਿਲਾਫ ਰਿਟ ਪਾਈ ਸੀ ਵੀ ਰੀਫਾਰਮ ਹੋਣੇ ਚਾਹੀਦੇ ਆ। ਕਾਂਗਰਸ ਦੀ ਸਰਕਾਰ ਨੇ ਜੜ ਲਾਈ ਹੈ। ਉਸ ਰੀਫਾਰਮ ਦੇ ਜਿਹੜੇ ਉਹਨਾਂ ਨੇ ਰਿਟ ਪਾਈ ਸੀ, ਉਸ ਰਿਟ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਆਰ ਪੀ ਤਿਵਾੜੀ ਜੀ ਦੀ ਉਹ ਚੇਅਰਪਰਸਨ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਨੇ ਸਾਰੀ ਚੀਜ਼ ਨੂੰ ਜਿਹਦਾ ਜਾਂਚ ਕਰਕੇ ਤੇ ਉਸ ਆਰ ਪੀ ਤਿਵਾੜੀ ਦੀ ਕਮੇਟੀ ਨੇ ਕਿਹਾ ਸੀ ਵੀ ਸੈਨੇਟ ਤੇ ਸਿੰਡੀਕੇਟ ਦੇ ਰੀਫਾਰਮ ਹੋਣੇ ਚਾਹੀਦੇ ਆ। ਤੇ ਉਸ ਗੱਲ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਇਹਨਾਂ ਨੇ ਐਨਓਸੀ ਦਿੱਤੀ ਸੀ ਆਰਪੀ ਤਿਵਾੜੀ ਕਮੇਟੀ ਦੇ। ਇਹਨਾਂ ਦੇ ਕਿਸੇ ਬੁਲਾਰੇ ਕੋਲ, ਮੈਂ ਖੜਿਆਲ ਸਾਹਿਬ ਨੂੰ ਇੱਕ ਡਿਬੇਟ ਦੇ ਵਿੱਚ ਪੁੱਛਿਆ ਸੀ, ਕੋਈ ਜਵਾਬ ਨਹੀਂ। ਤੁਸੀਂ ਵੀ ਕਿਤੇ ਪੁੱਛ ਲਿਓ, ਆਰਪੀ ਤਿਵਾੜੀ ਕਮੇਟੀ ਨੇ ਜਦੋਂ ਰੀਫਾਰਮ ਵਾਸਤੇ ਕਿਹਾ ਤੇ ਪੰਜਾਬ ਕਾਂਗਰਸ ਨੇ ਐਨਓਸੀ ਕਾਹਦੇ ਲਈ ਜਾਰੀ ਕੀਤੀ ਹੈ? ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਜੇ ਅੱਜ ਡੇਟ ਨੂੰ ਲੈ ਕੇ ਜਾਂ ਇਹਦੇ ਸਟਰਕਚਰ ਨੂੰ ਲੈ ਕੇ ਜੇ ਕੋਈ ਵੀ ਪਹਿਲਾ ਧਰਨਾ ਲੱਗਾ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਲੱਗਾ, ਆਰਪੀ ਤਿਵਾੜੀ ਦੀ ਕਮੇਟੀ ਤੋਂ ਬਾਅਦ ਲੱਗਾ। ਇਹ ਮੈਂ ਦੱਸ ਦੇਣਾ ਚਾਹਣਾ ਪੰਜਾਬ ਕਾਂਗਰਸ ਦੇ ਜਿਹੜੇ ਪੇਜ ਚਲਾਉਣ ਵਾਲੇ ਬੰਦੇ ਆ ਵੀ ਇੱਥੇ ਸਾਰੇ ਅਸੀਂ ਇੰਟੈਲੈਕਚੁਅਲ ਬੈਠੇ ਆ, ਇੱਥੇ ਤੁਹਾਡੀ ਹਰ ਗੱਲ ਦਾ ਸਾਡੇ ਕੋਲ ਵਿਦ ਫੈਕਟ ਜਵਾਬ ਹੈ। ਆਰਪੀ ਤਿਵਾੜੀ ਕਮੇਟੀ ਦਾ ਕਾਂਗਰਸ ਕੋਲੋਂ ਜਵਾਬ ਲੈ ਲਿਓ। ਹੁਣ ਆਪਾਂ ਗੱਲ ਕਰ ਲਈਏ ਗਿਆਨੀ ਹਰਪ੍ਰੀਤ ਸਿੰਘ ਦੀ। ਵੇਖੋ, ਜਿਹੜੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਹੜੇ ਪੋਲੀਟੀਕਲ ਬੰਦੇ ਆ, ਜਿਹੜੇ ਪਤਾ ਨਹੀਂ ਕਿੰਨੀ ਵਾਰ ਐਮਐਲਏ ਐਮਪੀ ਬਣ ਗਏ, ਪੰਜ ਵਾਰ ਦਾ ਸੀਐਮ ਪਰਿਵਾਰ ਚੋਂ ਸੰਬੰਧਿਤ ਨੇ, ਜਿਹੜੇ ਤਾਂ ਸਿਆਸੀ ਬੰਦੇ ਨੇ ਉਹ ਤਾਂ ਧਰਨੇ ਦੇ ਵਿੱਚ ਆ ਕੇ ਗੈਰ ਸਿਆਸੀ ਗੱਲਾਂ ਕਰਕੇ ਗਏ ਆ। ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਵਰਗਿਆਂ ਨੂੰ ਨਵਾਂ ਨਵਾਂ ਸਿਆਸਤ ਦਾ ਚਾਅ ਚੜਿਆ, ਜਿਨ੍ਹਾਂ ਨੂੰ ਸਿਆਸਤ ਬਾਰੇ ਊੜਾ ਊਠ ਨਹੀਂ ਪਤਾ, ਤੇ ਉਹ ਆ ਕੇ ਇੱਥੇ ਗੈਰ ਸਿਆਸੀ ਗੱਲਾਂ ਕਰੀ ਜਾਂਦੇ ਨੇ। ਕੀ ਦੇਣ ਗਿਆਨੀ ਹਰਪ੍ਰੀਤ ਸਿੰਘ ਦੀ ਇਸ ਮੋਰਚੇ ਨੂੰ ਦੱਸਣ? ਸਿਰਫ ਇੱਕ ਦਸ ਮਿੰਟ ਦੀ ਫੋਟੋ ਖਿਚਾ ਕੇ ਗਏ ਆ ਤੇ ਦਸ ਮਿੰਟ ਦੀ ਇੱਥੇ ਜਿਹੜੀ ਇਹ ਬਹਿ ਕੇ ਗਏ ਆ ਤੇ ਇੰਨਾ ਕੁ ਉੱਥੇ ਯੂਥ ਦੇ ਵਿੱਚ ਨੈਗੇਟਿਵਿਟੀ ਭਰ ਕੇ ਗਏ ਆ ਵੀ ਲੋਕਾਂ ਨੇ, ਅਸੀਂ ਜਦੋਂ ਉੱਠ ਕੇ ਗਏ ਆ ਨਾ, ਮੈਂ ਸੱਚਾਈ ਦੱਸਦਾ ਵੀ ਉੱਥੇ ਬੈਠੇ ਸਾਰੇ ਮੈਂਬਰਾਂ ਨੇ ਸ਼ੁਕਰ ਕੀਤਾ ਵੀ ਯਾਰ ਇਹ ਉੱਠ ਕੇ ਗਿਆ। ਕਿਸੇ ਦੀ ਗੱਲ ਨਹੀਂ ਸੁਣੀ, ਕੋਈ ਇੰਟੈਲੈਕਚੁਅਲ ਗੱਲ ਨਹੀਂ ਕੀਤੀ ਉੱਥੇ, ਬਸ ਆਪਦੀ ਜਿਹੜੀ ਆਦਤ ਮੁਤਾਬਕ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਹੈ ਤੇ ਚਲੇ ਗਏ ਆ। ਭਾਈਚਾਰਕ ਸਾਂਝ ਲਈ ਕੋਈ ਗੱਲ ਨਹੀਂ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਧਰਨੇ ਦੇ ਵਿੱਚ ਆ ਕੇ ਉਦੋਂ ਆਖਿਆ ਸੀ ਵੀ ਮੈਂ ਇੱਥੇ ਇੱਕ ਇੱਥੋਂ ਦਾ ਅਲੂਮੀਨਾਈ ਦੇ ਤੌਰ ਤੇ ਆਇਆ, ਇਮੋਸ਼ਨ ਦੇ ਤੌਰ ਤੇ ਆਇਆ ਵੀ ਮੇਰੇ ਇੱਥੋਂ ਦੇ ਨਾਲ ਇਮੋਸ਼ਨ ਜੁੜੇ ਨੇ। ਪਰ ਵਿਰੋਧੀਆਂ ਦੀ ਚੀਕ ਵੱਜੀ ਪਈ ਤੇ ਵੱਜਦੀ ਰਹਿਣੀ।
ਪਰ ਲੈਟਰ ਬਾਰੇ ਤਾਂ ਤੁਸੀਂ ਗੱਲ ਨਹੀਂ ਨਾ ਕਰ ਰਹੇ, ਲੈਟਰ ਬਾਰੇ ਦੱਸੋ ਨਾ। ਲੈਟਰ ਤਾਂ ਲਿਖਿਆ ਸੀ ਨਾ Akali Dal ਨੇ, ਗਲਤੀ ਤਾਂ ਸੀਗੀ ਨਾ ਉਸ ਵੇਲੇ, ਬਲੰਡਰ ਤਾਂ ਸੀ ਨਾ।
ਮੈਂ ਦੱਸ ਨਹੀਂ, ਮੈਂ ਲੈਟਰ ਬਾਰੇ ਵੀ ਦੱਸਦਾ, ਲੈਟਰ ਬਾਰੇ ਆਪਣੀ ਚਲੋ ਗੱਲ ਰਹਿ ਗਈ। ਵੇਖੋ, ਉਸ ਵੇਲੇ ਨਾ ਪੁੱਟਾ ਦੇ ਸ਼ਾਇਦ ਪ੍ਰਧਾਨ ਸੀਗੇ ਪ੍ਰੋਫੈਸਰ ਮਨਜੀਤ ਸਿੰਘ। ਇਹ ਸਾਰੇ ਗਏ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ। ਇਹਨਾਂ ਆਖਿਆ ਕਿ ਜਿਹੜਾ Panjab University ਹੈ ਨਾ, ਵੀ ਜਿਹੜੇ ਇੱਥੇ ਪੜ੍ਹਾਉਣ ਵਾਲੇ ਪ੍ਰੋਫੈਸਰ ਨੇ, ਉਹਨਾਂ ਦੀ ਇੱਕ ਜੇ ਸੈਂਟਰ ਵਾਲੀਆਂ ਕੰਡੀਸ਼ਨ ਇੱਥੇ ਲਾਗੂ ਹੁੰਦੀਆਂ Panjab University ਤੇ, ਇੱਕ ਤਾਂ ਸਾਡੀ ਜਿਹੜੀ ਏਜ ਹੈ ਰਿਟਾਇਰਮੈਂਟ ਦੀ ਉਹ ਪੈਂਹਠ ਸਾਲ ਹੋ ਜੂਗੀ, ਦੂਜਾ ਜਿਹੜਾ ਪ੍ਰੋਫੈਸਰ ਸਾਹਿਬਾਨ ਨੇ ਇੱਥੋਂ ਕੂਚ ਕਰਕੇ ਪ੍ਰਾਈਵੇਟ ਯੂਨੀਵਰਸਿਟੀਆਂ ਲਿਜਾ ਰਹੇ ਆ ਤਨਖਾਹ ਕਰਕੇ, ਵੀ ਸਾਡੀਆਂ ਤਨਖਾਹਾਂ ਦੇ ਵਿੱਚ ਵੀ ਵਾਧਾ ਹੋ ਜਾਊਗਾ। ਤੀਜਾ ਉਹਨਾਂ ਨੂੰ ਇਹ ਸੀ ਵੀ ਜਿਹੜੇ ਇੱਥੋਂ ਦੇ ਇੰਟੈਲੈਕਚੁਅਲ ਨੇ, ਐਮਫਿਲ ਜਾਂ ਪੀਐਚਡੀ ਸਕਾਲਰ ਨੇ, ਉਹਨਾਂ ਦਾ ਵੀ ਜਿਹੜਾ ਮਤਲਬ ਆ ਕਿਤੇ ਨਾ ਕਿਤੇ ਜਿਹੜਾ ਪੇ ਸਕੇਲ ਵੱਧ ਜਾਏਗਾ। ਸੋ ਇਸ ਕਰਕੇ ਆਪਾਂ ਸੈਂਟਰ ਨੂੰ ਜੇ ਆਪਾਂ ਨੂੰ ਫੰਡ ਦਿੰਦੀ ਤੇ ਆਪਾਂ ਨੂੰ ਲੈ ਲੈਣਾ ਚਾਹੀਦਾ। ਬਾਦਲ ਸਾਹਿਬ ਬੜੇ ਸਿਆਣੇ ਸੀ, ਉਹਨਾਂ ਆਖਿਆ ਵੀ ਚਲੋ ਠੀਕ ਹੈ, ਜੇ ਆਪਾਂ ਨੂੰ ਉਹਨਾਂ ਨੂੰ ਬਾਦਲ ਸਾਹਿਬ ਦੀ ਕੋਸ਼ਿਸ਼ ਸੀ ਵੀ ਆਪਾਂ ਸੱਪ ਵੀ ਮਾਰ ਲਈਏ ਤੇ ਲਾਠੀ ਵੀ ਵੱਜ ਜੇ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਖਿਆ ਵੀ ਜੇ ਸੈਂਟਰ ਆਪਾਂ ਨੂੰ ਫੰਡ ਦਿੰਦੀ ਦੇ ਦੇਣ, ਪਰ ਸਾਡੀਆਂ ਕੰਡੀਸ਼ਨ ਨੇ ਕੁਛ, ਉਹ ਕੰਡੀਸ਼ਨ ਤੋਂ ਜੇ ਮੰਨਦੇ ਤੇ ਅਸੀਂ ਐਨਓਸੀ ਦੇ ਦਾਂਗੇ। ਦੂਜੀ ਚਿੱਠੀ ਬਾਦਲ ਸਾਹਿਬ ਨੇ ਚਿੱਠੀ ਦਾ ਜ਼ਿਕਰ ਕਰਦੇ, ਦੂਜੀ ਚਿੱਠੀ ਦਾ ਕਿਉਂ ਨਹੀਂ ਜ਼ਿਕਰ ਕਰਦੇ?
ਬਾਦਲ ਸਾਹਿਬ ਨੇ ਚਿੱਠੀ ਲਿਖੀ, ਉਹਨਾਂ ਆਖਿਆ ਕਿ Panjab University ਦਾ ਸਟੇਟਸ ਇਹ ਪੰਜਾਬ ਕੋਲ ਰਹੂਗਾ, ਨਾਟ ਬਾਈ ਨੇਮ। ਜਿੰਨੇ ਵੀ Panjab University ਦੇ ਕੰਟਰੋਲ ਨੇ, ਚਾਹੇ ਉਹ ਅਕੈਡਮਿਕ ਕੰਟਰੋਲ ਹੈ, ਚਾਹੇ ਐਗਜ਼ਾਮੀਨੇਸ਼ਨ ਦਾ ਕੰਟਰੋਲ ਹੈ, ਚਾਹੇ ਰਿਸਰਚ ਦਾ ਕੰਟਰੋਲ ਹੈ, ਚਾਹੇ ਪੰਜ ਰੀਜਨਲ ਸੈਂਟਰ ਤੇ ਦੋ ਸੌ ਇੱਕ ਕਾਲਜ ਜਿਹੜੇ ਜੁੜੇ ਉਹਨਾਂ ਦੇ ਕੰਟਰੋਲ ਹੈ, ਤੇ ਚਾਹੇ ਸੈਨੇਟ ਤੇ ਸਿੰਡੀਕੇਟ ਦਾ ਸਟਰਕਚਰ ਹੈ, ਇਹ ਸਾਰੇ ਦਾ ਸਾਰਾ ਪੰਜਾਬ ਕੋਲ ਰਹੂਗਾ।
ਢਿੱਲੋਂ ਸਾਹਿਬ, ਉਦੋਂ ਦਬਾਅ ਪਿਆ ਨਾ, ਜਨਤਕ ਦਬਾਅ ਤੋਂ ਡਰਦੇ ਇਹ ਫੈਸਲਾ ਵਾਪਸ ਹੋਇਆ ਸੀ ਨਾ।
ਕੋਈ ਕੋਈ ਦਬਾਅ ਨਹੀਂ, ਵਿਦਇਨ ਚੌਵੀ ਘੰਟੇ, ਕਿਉਂਕਿ ਪ੍ਰੋਫੈਸਰ ਸਾਹਿਬਾਨ ਅੱਜ ਮੁੱਕਰ ਕੇ ਵਿਖਾਉਣ, ਇਹ ਗੱਲ ਹੋਈ ਸੀ। ਉਹਨਾਂ ਆਖਿਆ ਕਿ ਜੇ ਆਪਾਂ
ਅੱਜ ਉਹ ਸਾਰੇ ਪ੍ਰੋਫੈਸਰ ਦੇਖੋ ਧਰਨੇ ਦੀ ਹਮਾਇਤ ਦੇ ਵਿੱਚ ਨੇ, ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਖਿਲਾਫ ਨੇ।
ਨਹੀਂ, ਮੈਂ ਉਹੀ ਆਣਾ ਨਾ, ਵੇਖੋ ਬਾਦਲ ਸਾਹਿਬ ਨੇ ਚੌਵੀ ਘੰਟਿਆਂ ਬਾਅਦ ਐਨਓਸੀ ਵਾਪਸ ਹੀ ਤਾਂ ਲਈ ਸੀ। ਉਹਨਾਂ ਆਖਿਆ ਸੀ ਵੀ ਸਾਡੀਆਂ ਕੰਡੀਸ਼ਨ ਨੇ, ਮੰਗ ਲਓ ਜੇ ਮੰਨਦੇ ਹੋ ਤੁਸੀਂ ਤੇ ਅਸੀਂ ਐਨਓਸੀ ਦੇ ਦਿੰਦੇ ਆ। ਜਦੋਂ ਕੰਡੀਸ਼ਨਾਂ ਸੈਂਟਰ ਨੇ ਮੰਨੀਆਂ ਹੀ ਨਹੀਂ, ਕਿਉਂਕਿ ਹੈ ਹੀ ਸਾਰੀਆਂ ਪੰਜਾਬ ਪੱਖੀ ਸੀ, ਜਦੋਂ ਮੰਨੀਆਂ ਨਹੀਂ ਤੇ ਬਾਦਲ ਸਾਹਿਬ ਨੇ ਆਖਿਆ ਵੀ ਤੁਸੀਂ ਆਪਦੇ ਘਰੇ ਤੇ ਅਸੀਂ ਆਪਦੇ ਘਰੇ। ਦੱਸੋ ਉਸ ਤਰੀਕ ਤੋਂ ਬਾਅਦ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਹੈ, ਦੋ ਹਜ਼ਾਰ ਇੱਕੀ ਤੋਂ ਪਹਿਲਾਂ ਅੱਜ ਤੱਕ Senate Syndicate ਨੂੰ ਲੈ ਕੇ ਜਾਂ ਡੇਟ ਨੂੰ ਲੈ ਕੇ ਧਰਨਾ ਨਹੀਂ ਲੱਗਾ, ਤਾਂ ਹੀ ਨਹੀਂ ਲੱਗਾ ਕਿ ਸ਼੍ਰੋਮਣੀ Akali Dal ਨੇ ਹਮੇਸ਼ਾ ਬੀਜੇਪੀ ਨੇ ਜਦੋਂ ਪੰਜਾਬ ਵਿਰੋਧੀ ਫੈਸਲਾ ਲਿਆ ਡਟ ਕੇ ਵਿਰੋਧ ਕੀਤਾ।
ਪਰ ਤੁਸੀਂ ਕੀ ਮੰਨਦੇ ਹੋ, ਕਿਉਂਕਿ ਤੁਹਾਡੀ ਸਾਂਝ ਲੰਮਾ ਸਮਾਂ ਰਹੀ ਹੈ ਬੀਜੇਪੀ ਨਾਲ, ਇੰਨੀ ਕੁ ਸਾਂਝਾਂ ਤਾਂ ਕਦੇ ਖਤਮ ਨਹੀਂ ਹੁੰਦੀਆਂ, ਕਿ ਸ਼੍ਰੋਮਣੀ Akali Dal ਦੇ ਲੀਡਰਾਂ ਦੀ, ਖਾਸ ਤੌਰ ਤੇ ਪ੍ਰਧਾਨ ਸਾਹਿਬ ਦੀ ਕੋਈ ਗੱਲਬਾਤ ਹੋ ਰਹੀ ਹੈ ਕਿਸੇ ਬੀਜੇਪੀ ਦੇ ਲੀਡਰ ਨਾਲ ਕਿ ਇਹ ਮਸਲਾ ਹੱਲ ਕਰੀਏ, ਇਹਨੂੰ ਆਪਾਂ ਕਿਸੇ ਤਰੀਕੇ ਨਾਲ ਨਿਬੇੜੀਏ? ਕਿਉਂਕਿ ਗੱਲ ਇਹ ਚੱਲ ਰਹੀ ਹੈ ਕਿ ਹੋ ਸਕਦਾ ਤਰਨਤਾਰਨ ਇਲੈਕਸ਼ਨ ਤੋਂ ਬਾਅਦ ਇੱਕ ਦੁਬਾਰਾ ਗੱਠਜੋੜ ਜਿਹੜਾ ਉਹ ਹੋਵੇ।
ਨਹੀਂ, ਵੇਖੋ ਜਿਹੜਾ ਗੱਠਜੋੜ ਹੁੰਦਾ ਨਾ ਸਿਧਾਂਤਾਂ ਦਾ ਹੁੰਦਾ, ਤੇ ਸ਼੍ਰੋਮਣੀ Akali Dal ਨੂੰ ਸਿਧਾਂਤ ਸਭ ਤੋਂ ਪਹਿਲਾਂ। ਜੇ ਅਸੀਂ ਆਪਦੇ ਸਿਧਾਂਤ ਨਾ ਛੱਡਣੇ ਹੁੰਦੇ, ਜੇ ਅਸੀਂ ਆਪਦੇ ਸਿਧਾਂਤਾਂ ਤੇ ਪਹਿਰਾ ਨਾ ਦੇਣਾ ਹੁੰਦਾ, ਤੇ ਅਸੀਂ ਅੱਜ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਅਸੀਂ ਤਿੰਨ ਸੀਟਾਂ ਤੇ ਸੀਮਿਤ ਨਾ ਰਹਿੰਦੇ, ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਐਮਪੀ ਸੀਟ ਤੇ ਨਾ ਰਹਿੰਦੇ, ਅਸੀਂ ਅੱਜ ਜਿਹੜੀਆਂ ਪੰਜ ਪੰਜ ਛੇ ਛੇ ਸੀਟਾਂ ਲੈ ਕੇ ਪਾਰਟੀਆਂ ਸੈਂਟਰ ਦੇ ਵਿੱਚ ਵਜ਼ੀਰ ਬਣਾ ਕੇ ਸਰਕਾਰ ਚਲਾ ਰਹੀਆਂ, ਅਸੀਂ ਅੱਜ ਉਹਦੇ ਟੌਪ ਦੀ ਮਿਨਿਸਟਰੀ ਤੇ ਬੈਠੇ ਹੁੰਦੇ, ਉਹਦਾ ਹਿੱਸਾ ਹੁੰਦੇ। ਪਰ ਸ਼੍ਰੋਮਣੀ Akali Dal ਨੂੰ ਆਪਦੇ ਸਿਧਾਂਤ ਪਹਿਲਾਂ ਨੇ, ਜਿਹੜੀਆਂ ਇਹ ਰਾਜਨੀਤੀ ਹੈ ਜਾਂ ਇਹ ਚੀਜ਼ਾਂ ਬਾਅਦ ਚ ਨੇ, ਪੰਜਾਬ ਹੈ ਜਿਹੜਾ ਪੰਜਾਬੀ ਹੈ ਤੇ ਉਹ ਸਭ ਤੋਂ ਪਹਿਲਾਂ। ਵੇਖੋ ਬੀਬਾ ਬਾਦਲ ਨੇ ਜਿੱਦਣ ਇਹ ਇਸ਼ੂ ਆਇਆ ਨਾ, ਸਭ ਤੋਂ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਚਿੱਠੀ ਲਿਖੀ ਹੈ। ਫਿਰ ਉਹਨਾਂ ਨੇ ਜਿੱਦਣ ਧਰਨੇ ਦੇ ਵਿੱਚ ਹਾਜ਼ਰੀ ਲਵਾਉਣ ਆਏ, ਉਹਨਾਂ ਨੇ ਤਿੰਨ ਤੋਂ ਚਾਰ ਵਾਰਾਂ ਕਾਲ ਕਰਕੇ ਉਹਨਾਂ ਨਾਲ ਇੱਥੇ ਸਾਡੇ ਸਾਰਿਆਂ ਸਟੂਡੈਂਟ ਦੇ ਵਿੱਚ ਮੋਰਚੇ ਤੇ ਬਹਿ ਕੇ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਉਹਨਾਂ ਨੇ ਆਪਣੀ ਪਰਸਨਲ ਟੀਮ ਨੂੰ ਮੈਸੇਜ ਲਾਇਆ ਵੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਜਿੰਨੀ ਜਲਦ ਟਾਈਮ ਹੋ ਸਕੇ ਲੈ ਕੇ ਦਿਓ, ਤੇ ਜਿਹੜਾ ਇੱਕ ਵਫਦ ਹੈ ਉੱਥੇ ਜਾ ਕੇ ਉਹਨਾਂ ਨੂੰ ਮਿਲੇ, ਉਹਨਾਂ ਨਾਲ ਆਪਦੀ ਟੇਬਲ ਟਾਕ ਕਰੇ, ਗੱਲਬਾਤ ਕਰੇ, ਤੇ ਬਾਦਲ ਸਾਹਿਬ ਵੀ ਇਹੀ ਆਪਦੀ ਸਟੇਟਮੈਂਟ ਦੇ ਕੇ ਗਏ ਸੀ।
ਅੱਛਾ, ਫਿਰ ਤੁਸੀਂ ਹੁਣ ਇਸ ਵੇਲੇ ਜਿਹੜੇ ਇਹ ਸਵਾਲ ਤੁਹਾਡੇ ਤੇ ਖੜੇ ਹੋ ਰਹੇ ਨੇ, ਇਹਦਾ ਕਾਰਨ ਤੁਸੀਂ ਕੀ ਮੰਨਦੇ ਹੋ? ਕਿ ਉਹਨਾਂ ਨੂੰ ਲੱਗਦਾ ਹੈ ਕਿ Akali Dal ਤਕੜਾ ਹੋ ਰਿਹਾ ਇਸ ਕਰਕੇ ਸਵਾਲ ਖੜੇ ਹੋ ਰਹੇ ਨੇ, ਜਾਂ ਫਿਰ ਉਹਨਾਂ ਨੂੰ ਲੱਗਦਾ ਕਿ ਗਲਤੀਆਂ ਬਹੁਤ ਵੱਡੀਆਂ ਨੇ, ਇਹ ਗਲਤੀਆਂ ਉਜਾਗਰ ਹੋਣੀਆਂ ਚਾਹੀਦੀਆਂ ਨੇ, ਇਸ ਕਰਕੇ ਉਹ ਤੁਹਾਡੇ ਸਾਹਮਣੇ ਇਹ ਨੁਕਸ ਤੁਹਾਡੇ ਖੜੇ ਕਰ ਰਹੇ ਨੇ?
ਇਹ ਤਾਂ ਨਹੀਂ, ਵੇਖੋ ਗਲਤੀ ਤਾਂ ਤਾਂ ਹੋਏ ਨਾ ਜੇ ਸਾਡੇ ਕੋਲ ਕਿਸੇ ਗੱਲ ਦਾ ਜਵਾਬ ਨਾ ਹੋਵੇ। ਜਦੋਂ ਸਾਡੇ ਕੋਲ ਹਰ ਗੱਲ ਦਾ ਤੱਥ ਹੈ, ਜਦੋਂ ਅਸੀਂ ਤੱਥ ਨਾਲ ਜਵਾਬ ਦਿੰਦੇ ਹਾਂ, ਅਸੀਂ ਕੋਈ ਇਹ ਤਾਂ ਨਹੀਂ ਕਿ ਮਤਲਬ ਹਵਾ 'ਚ ਤਾਂ ਨਹੀਂ ਸਟੇਟਮੈਂਟ ਦੇ ਦਿੰਦੇ ਨਾ। ਜਿਹੜੀਆਂ ਵਿਰੋਧੀ ਪਾਰਟੀਆਂ ਹਵਾ 'ਚ ਸਟੇਟਮੈਂਟ ਦੇ ਜਾਂਦੀਆਂ ਨੇ ਵੀ ਆਹ ਠੀਕ ਹੈ, ਆਹ ਗੁਨਾਹ, ਆਹ ਗੁਨਾਹ, ਅਸੀਂ ਤਾਂ ਤੱਥਾਂ ਨਾਲ ਹਰ ਗੱਲ ਦਾ ਜਵਾਬ ਦੇ ਰਹੇ, ਨਸ਼ਰ ਕਰ ਰਹੇ ਹਾਂ, ਟੇਬਲ ਟਾਕ ਲਈ ਸੱਦਾ ਦੇ ਰਹੇ ਹਾਂ। ਦੂਜੀ ਗੱਲ, ਇਹਨਾਂ ਦੀ ਬੁਖਲਾਹਟ ਦਾ ਨਤੀਜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿਹੜਾ ਲੋਕਾਂ ਨੇ Akali Dal ਨੂੰ ਫਤਵਾ ਦਿੱਤਾ, ਕਿਉਂਕਿ ਉੱਥੇ ਸਾਰਾ ਪੁਲਿਸ ਪ੍ਰਸ਼ਾਸਨ, ਸਾਰੀ ਜਿੰਨੀ ਵੀ ਸਰਕਾਰੀ ਤੰਤਰ ਸੀ, ਉਹਦੇ ਏਡੇ ਵੱਡੇ ਵਿਰੋਧ ਦੇ ਬਾਵਜੂਦ ਫਿਰ ਉੱਥੇ ਅਸੀਂ ਕਿੰਨਾ ਵੇਖੋ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕੇਡਰ ਹੈ ਸਿਰਫ ਉਹਦੇ ਸਿਰ ਤੇ ਇਲੈਕਸ਼ਨ ਲੜੀ। ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਸੀ, ਸਰਦਾਰ ਵਿਰਸਾ ਸਿੰਘ ਵਲਟੋਹਾ ਉੱਥੋਂ ਦੇ ਨਾਮਵਰ ਲੀਡਰ ਨੇ, ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢਿਆ ਹੋਇਆ ਸੀ ਤੇ ਮਤਲਬ ਸਾਰੀ ਸੀਨੀਅਰ ਲੀਡਰਸ਼ਿਪ ਦੀ ਗੈਰ ਹਾਜ਼ਰੀ ਦੇ ਵਿੱਚ, ਲੋਕਲ ਲੀਡਰਸ਼ਿਪ ਜਿਹੜੀ ਮਾਝੇ ਦੀ ਗੈਰ ਹਾਜ਼ਰੀ ਦੇ ਵਿੱਚ ਵਰਕਰਾਂ ਦੇ ਸਿਰ ਤੇ ਜਦੋਂ ਲੜਾਈ ਲੜ ਕੇ ਤੇ ਏਡਾ ਵੱਡਾ ਲੋਕਾਂ ਨੇ ਫਤਵਾ ਦਿੱਤਾ, ਇੱਕ ਹਿਸਾਬ ਨਾਲ ਸਾਡੀ ਜਿਹੜੀ ਹਾਰ ਹੈ ਉਹਦੇ ਆਮ ਆਦਮੀ ਪਾਰਟੀ ਤੇ ਜਿੱਤ ਨਾਲੋਂ ਵੀ ਵੱਧ ਚਰਚੇ ਹੋਏ ਆ। ਇਸ ਗੱਲ ਤੋਂ ਜਿਹੜਾ ਬਖਲਾਹਟ ਹੈ ਤੇ Akali Dal ਦੇ ਨਾਂ ਤੇ ਹਮੇਸ਼ਾ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੀਆਂ ਅਸਲੀਅਤ 'ਚ ਚਾਹੁੰਦੀਆਂ ਵੀ ਖੇਤਰੀ ਪਾਰਟੀ ਤਗੜੀ ਨਾ ਹੋਵੇ, ਸੈਂਟਰ ਦੀਆਂ ਕਠਪੁਤਲੀਆਂ ਬਣ ਕੇ ਵਿਚਰਦੀਆਂ, ਜਦੋਂ Akali Dal ਤਗੜਾ ਹੁੰਦਾ ਉਹਨਾਂ ਦੀ ਚੀਕ ਵੱਜਦੀ ਵੱਜਦੀ।
ਮਤਲਬ ਗੈਂਗਸਟਰਾਂ ਤੋਂ ਤੁਸੀਂ ਕਹਿੰਦੇ ਟਿਕਟਾਂ ਦਿੱਤੀਆਂ, ਉਹਨਾਂ ਨੂੰ ਤੁਸੀਂ ਲੜਾਇਆ, ਟੈਲੀਫੋਨ ਕੰਨ ਤੇ ਲਵਾਏ, ਉਸ ਤੋਂ ਬਾਅਦ ਇਹ ਕਿੰਨੀ ਕੀ ਵੋਟਾਂ ਤੁਹਾਨੂੰ ਪਈਆਂ? ਉਹ ਕਹਿੰਦੇ ਕਿ ਉਹਨਾਂ ਦੀਆਂ ਵੋਟਾਂ ਨੇ, ਤੁਹਾਡੀ ਪਾਰਟੀ ਦੀ ਥੋੜਾ ਵੋਟਾਂ ਨੇ। ਇਹ ਕੁਲਦੀਪ ਧਾਲੀਵਾਲ ਸਾਹਿਬ ਨੇ ਵੀ ਇਲਜ਼ਾਮ ਲਾਏ।
ਜਿਹੜੇ ਸਾਡੇ ਜਿਹੜੇ ਸਾਡੇ ਕੈਂਡੀਡੇਟ ਸੀ ਪ੍ਰਿੰਸੀਪਲ ਸੁਖਵਿੰਦਰ ਕੌਰ, ਉਹਨਾਂ ਦੇ ਖਿਲਾਫ ਵੇਖੋ ਕੋਈ ਐਫ ਆਈ ਆਰ ਦੱਸਣ ਜੇ ਹੈਗੀ, ਕਿਹੜੇ ਥਾਣੇ 'ਚ ਆ, ਕਿਹੜਾ ਕੇਸ ਹੈ, ਜਨਤਕ ਕਰ ਦੇਣ।
ਉਹਨਾਂ ਦੀ ਧੀ ਦਾ ਜ਼ਿਕਰ ਹੋ ਰਿਹਾ ਕਿ ਉਹ ਆਏ ਵਾਪਸ ਵਾਪਸ ਚਲੇ ਗਏ ਨੇਪਾਲ ਦੇ ਰਸਤੇ ਨਾਲ।
ਕੈਂਡੀਡੇਟ ਕੈਂਡੀਡੇਟ ਸਾਡੇ ਉਹ ਸੀ ਨਾ। ਵੇਖੋ ਕਿਸੇ ਨੇ ਆਉਣਾ ਕਿਸੇ ਨੂੰ ਜਾਣਾ, ਆਪਾਂ ਰੋਕ ਥੋੜਾ ਸਕਦੇ, ਲੀਗਲ ਤਰੀਕੇ ਨਾਲ ਹੀ ਆਏ ਨੇ, ਲੀਗਲ ਨਾਲ ਹੀ ਗਏ ਹੋਣਗੇ। ਪੰਜਾਬ ਪੁਲਿਸ ਜੇ ਉਹਨਾਂ ਨੂੰ ਲੱਗਦਾ ਵੀ ਗੈਰ ਕਾਨੂੰਨੀ ਤਰੀਕੇ ਨਾਲ ਚਲੇ ਗਏ ਤੇ ਪੰਜਾਬ ਸਰਕਾਰ ਸੁੱਤੀ ਸੀ, ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਸੁੱਤਾ ਸੀ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੁੱਤਾ, ਜਿੱਥੇ ਦਾ ਧੱਕੇ ਕਰਨੇ ਆ, ਝੂਠੇ ਪਰਚੇ ਦਰਜ ਕਰਨੇ, ਹੁਣ ਪੱਚੀ ਪਰਚੇ ਦਰਜ ਕਰਤੇ ਉੱਥੇ। ਸਾਡੇ I T wing ਦੇ ਭਰਾ ਨਛੱਤਰ ਗਿੱਲ ਤੇ ਪਰਚਾ ਦਰਜ ਕਰਤਾ ਤੇ ਪਰਚੇ ਦੇ ਵਿੱਚ ਕੁਝ ਹੈ ਨਹੀਂ, ਸਿਰਫ ਇੱਕ ਡਰਾਉਣ ਦੀ ਗੱਲ। ਕਿਉਂਕਿ ਵੇਖੋ ਆਪਦੀ ਜਿੱਤ ਦੇ ਜਸ਼ਨ ਨਹੀਂ ਮਨਾਏ Akali Dal ਦੀ ਜਿਹੜੇ ਪ੍ਰਦਰਸ਼ਨ ਨੇ ਉਹਨੇ ਨੀਂਦ ਉਡਾਤੀ। ਤੇ ਜਿਹੜਾ ਹਰਮੀਤ ਸਿੰਘ ਸੰਧੂ ਤੇ ਭਗਵੰਤ ਮਾਨ ਸਾਹਿਬ ਹੈ, ਇਹਨਾਂ ਨੂੰ ਮਤਲਬ ਸਤਾਈ ਦਾ ਡਰ ਹੁਣ ਤੋਂ ਹੀ ਸਤਾਉਣ ਲੱਗ ਪਿਆ ਵੀ Akali Dal ਤਾਂ ਆ ਗਿਆ ਤੇ ਮੇਚਾ ਲਊਗਾ, ਇਸ ਕਰਕੇ ਬਖਲਾਹਟ ਦੇ ਵਿੱਚ ਇਹੋ ਜਿਹੇ ਕੰਮ ਕਰਦੇ।
ਵਾਪਸ ਮੋਰਚੇ ਤੇ ਆਈਏ ਬਾਈ ਜੀ, ਇਸ ਵੇਲੇ ਸਥਿਤੀ ਕੀ ਹੈ? ਇਸ ਵੇਲੇ ਮੋਰਚਾ ਕਿੱਥੇ ਕੁ ਖੜਾ ਤੇ ਆਉਣ ਵਾਲੇ ਦਿਨਾਂ 'ਚ ਕੀ ਇੱਥੋਂ ਜਿਹੜੇ ਪ੍ਰਦਰਸ਼ਨ ਦੀ ਕਾਲ ਹੈ, ਸੱਦਾ, ਉਹ ਕੀ ਦਿੱਤਾ ਜਾ ਰਿਹਾ?
ਇੱਥੇ ਮੋਰਚਾ ਜਿਹੜਾ ਵਾ ਚੜ੍ਹਦੀ ਕਲਾ 'ਚ, ਤੁਸੀਂ ਵੇਖ ਸਕਦੇ ਜੇ ਇੱਥੇ ਚੁੱਲ੍ਹੇ ਵੀ ਲੱਗੇ, ਸਾਰਾ ਕੁਝ ਹੋ ਰਿਹਾ ਵਾ। ਕੱਲ ਵੀਹ ਤਰੀਕ ਨੂੰ ਇੱਕ ਮੀਟਿੰਗ ਕਰ ਰਹੇ ਹਾਂ ਅਸੀਂ, ਇੱਥੇ ਯੂਨੀਵਰਸਿਟੀ ਦੇ ਅੰਦਰ ਮੀਟਿੰਗ ਕਰਾਂਗੇ। ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਉਹਨਾਂ ਦਾ ਇੱਕ ਇੱਕ ਨੁਮਾਇੰਦਾ ਆਊਗਾ, ਉਹ ਆਪਣੀ ਗੱਲ ਰੱਖੂਗਾ। ਉਹਨਾਂ ਨਾਲ ਅਸੀਂ ਜਿਹੜੀ ਮੀਟਿੰਗ ਕਰਕੇ ਗਾਂਹ ਜਿਹੜੀ ਹੈ ਕਿ ਆਪਣੀ ਗੱਲ ਲਿਖਾਂਗੇ। ਯੂਨੀਵਰਸਿਟੀ ਨੇ ਸਾਨੂੰ ਪੱਚੀ ਤਰੀਕ ਤੱਕ ਦਾ ਭਰੋਸਾ ਜਤਾਇਆ ਸੀ ਕਿ ਪੱਚੀ ਤਰੀਕ ਤੱਕ ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਜਿਹੜਾ ਨੋਟਿਸ ਆ ਜਾਊਗਾ, ਤੇ ਅਸੀਂ ਆਖਿਆ ਕਿ ਪੱਚੀ ਤਰੀਕ ਤੱਕ ਜਿੰਨੇ ਪੇਪਰ ਉਹ ਪੋਸਟਪੋਨ ਹੋਣਗੇ। ਫਿਰ ਚਲੋ ਅਥਾਰਟੀ ਨਾਲ ਬੈਠ ਕੇ ਗੱਲ ਕੀਤੀ, ਅਠਾਰਾਂ, ਉੱਨੀ, ਵੀਹ ਤੱਕ ਦੇ ਪੋਸਟਪੋਨ ਪੇਪਰ ਕਰਾ ਦਿੱਤੇ ਗਏ ਆ ਤੇ ਪੱਚੀ ਤੱਕ ਜਿਹੜੇ ਉਹ ਬਾਕੀ ਪੇਪਰ ਹੋਣਗੇ। ਹੁਣ ਕੱਲ ਅਸੀਂ ਮੀਟਿੰਗ ਕਰ ਰਹੇ ਹਾਂ, ਸਾਰੀ ਜਥੇਬੰਦੀਆਂ ਨਾਲ ਮੀਟਿੰਗ ਕਰ ਰਹੇ ਹਾਂ। ਜੋ ਮੀਟਿੰਗ 'ਚ ਗੱਲ ਨਿਕਲ ਕੇ ਆਊਗੀ ਉਹ ਅਸੀਂ ਅੱਗੇ ਵੇਖਦੇ ਹਾਂ। ਜਿਹੜੀ ਅਸੀਂ ਸਟੂਡੈਂਟਾਂ ਨੇ ਗੱਲ ਕੀਤੀ ਕਿ ਛੱਬੀ ਤਰੀਕ ਦੀ ਜਿਹੜੀ ਹੈ ਕਿ ਉਹ ਮੀਟਿੰਗ 'ਚ ਵੀ ਅਸੀਂ ਹਲੇ ਗੱਲ ਰੱਖਣੀ ਆ ਕਿ ਯੂਨੀਵਰਸਿਟੀ ਬੰਦ ਕਰਾਂਗੇ ਇੱਕ ਦਿਨ, ਇੱਕ ਦਿਨ ਯੂਨੀਵਰਸਿਟੀ ਬੰਦ ਕਰਾਂਗੇ ਛੱਬੀ ਤਰੀਕ ਨੂੰ। ਬਾਕੀ ਉਸ ਮੋਰਚੇ ਦੇ ਰਿਗਾਰਡਿੰਗ ਜਿੰਨੀਆਂ ਵੀ ਕੱਲ ਜਥੇਬੰਦੀਆਂ ਆਉਣਗੀਆਂ ਉਹਨਾਂ ਨੂੰ ਪੁੱਛ ਕੇ ਜੇ ਚੰਡੀਗੜ੍ਹ ਵੀ ਬੰਦ ਕਰ ਸਕਦੇ ਅਸੀਂ, ਭਾਵੇਂ ਗਵਰਨਰ ਦਾ ਹਾਊਸ ਘੇਰਨਾ ਪਵੇ ਜਾਂ ਬੀਜੇਪੀ ਦਫ਼ਤਰ ਘੇਰਨਾ ਪਵੇ, ਇਹ ਕੱਲ ਦੀ ਮੀਟਿੰਗ 'ਚ ਆਪਾਂ ਫੈਸਲੇ ਇਹੋ ਜਿਹੇ ਲੈਣੇ ਆ ਕਿ ਇਹ ਵੱਡਾ ਜਿਹੜੀ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਬਣਾਈ ਜਾਵੇ।
ਪੀਯੂ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਬਾਹਰੀ ਤਾਕਤਾਂ ਇਹ ਮੋਰਚਾ ਚਲਾ ਰਹੀਆਂ ਨੇ, ਵਿਦਿਆਰਥੀ ਸੈਨੇਟਰ ਮੈਂਬਰ ਨਹੀਂ ਇਹ ਕੁਝ ਕਰ ਰਹੇ। ਇਹਦਾ ਜਵਾਬ ਕੀ ਹੈ ਤੁਹਾਡੇ?
ਇਹ ਸਾਡੇ ਬਜ਼ੁਰਗਾਂ ਤੋਂ ਡਰੇ ਹੋਏ ਆ, ਅਸੀਂ ਬੱਚੇ ਆ, ਅਸੀਂ ਇੱਥੇ ਡਟੇ ਆ। ਇੱਥੇ ਸਾਰੀਆਂ ਜਿੰਨੀਆਂ ਵਿਦਿਆਰਥੀ ਜਥੇਬੰਦੀਆਂ ਵਾ ਮੋਰਚਾ ਉਹ ਚਲਾ ਰਹੀਆਂ। ਸਾਡੇ ਸੈਨੇਟਰ ਮੈਂਬਰ ਨੇ, ਚਾਰ ਪੰਜ ਸੈਨੇਟਰ ਮੈਂਬਰ ਨੇ ਜਿਹੜੇ ਸਾਡਾ ਪੂਰਾ ਸਾਥ ਦੇ ਰਹੇ ਆ।
ਜਿੰਨੀ ਵੀ ਮਤਲਬ ਕਿ ਮੋਰਚਾ ਇਹ ਸਟੂਡੈਂਟ ਜਥੇਬੰਦੀਆਂ ਚਲਾ ਰਹੀਆਂ, ਸਟੂਡੈਂਟ ਚਲਾ ਰਹੇ ਆ। ਬਾਕੀ ਇਹ ਸਾਡੀ ਉਹ ਬੈਕ ਸਪੋਰਟ ਆ, ਉਹ ਸਾਡੇ ਕੰਧ ਆ, ਉਹ ਕੰਧ ਬਣ ਕੇ ਪਿੱਛੇ ਖੜੇ ਆ ਕਿ ਸਾਡੇ ਬੱਚਿਆਂ ਨੂੰ ਤੱਤੀ ਵਾ ਨਾ ਲੱਗ ਜੇ, ਕਿਉਂਕਿ ਬੀਜੇਪੀ ਬੜੀਆਂ ਕੁੱਝੀਆਂ ਚਾਲਾਂ ਚੱਲੇਗੀ, ਉਹ ਤਾਂ ਪਿੱਛੇ ਖਲੋਤੇ ਕਿ ਜੇ ਤੁਸੀਂ ਚਾਲ ਚੱਲੋਗੇ ਤਾਂ ਕਾਕਾ ਸਾਡੀ ਵੀ ਡੰਗ ਤਿਆਰ ਆ।
ਤੇ ਕੱਲ ਨੂੰ ਇਹ ਡਿਸਾਈਡ ਹੋਏਗਾ ਅ- ਅਗਲਾ ਪ੍ਰੋਗਰਾਮ?
ਹਾਂ, ਕੱਲ ਨੂੰ ਅਸੀਂ ਇਹ ਕਿ ਮੀਟਿੰਗ ਕਰਕੇ ਫਿਰ ਇੱਕ ਪ੍ਰੈਸ ਕਾਨਫਰੰਸ ਵੀ ਕਰਾਂਗੇ, ਉਹਦੇ ਵਿੱਚ ਜੋ ਵੀ ਹੈ ਕਿ ਸਾਰਾ ਅ, ਦੱਸਾਂਗੇ ਵੀ ਕੀ ਅ, ਕੀ ਡਿਸਾਈਡ ਹੋਇਆ ਵਾ। ਹਾਲੇ ਤੱਕ ਸਾਡੀਆਂ ਜਿਹੜੀਆਂ ਮੰਗਾਂ ਵਾ ਕਿ ਇਹ ਆ, ਇਹਨੂੰ ਕਰਕੇ ਫਿਰ ਸਾਨੂੰ ਕਿਹੜੀ ਜਥੇਬੰਦੀ ਕਿੱਥੇ ਕਿੱਦਾਂ ਸਾਥ ਦੇਗੀ, ਉਸ ਤਰ੍ਹਾਂ ਕਰਕੇ ਅਸੀਂ ਇਹਨੂੰ ਹੋਰ ਵੱਡਾ ਜਿਹੜਾ ਕਿ ਪ੍ਰੋਗਰਾਮ।
ਬਹੁਤ ਸ਼ੁਕਰੀਆ ਬਾਈ ਜੀ।
ਠੀਕ ਹੈ, ਫਿਲਹਾਲ ਤਾਂ ਅਸੀਂ ਇਹੀ ਹੈ ਵੀ ਕੱਲ ਵਾਲੀ ਜਿਹੜੀ ਕਾਲ ਹੈ, ਮੀਟਿੰਗ ਹੈ, ਹਾਲੇ ਤੱਕ ਤਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਨੂੰ ਕਹਿ ਕੇ ਲਾਰੇ ਤਾਂ ਸਾਨੂੰ ਰਾਤ ਤੱਕ ਵੀ ਲਾਏ, ਗਿਆਰਾਂ ਵਜੇ ਤੱਕ ਵੀ ਤੁਹਾਨੂੰ ਯੂਨੀਵਰਸਿਟੀ ਦੇ ਕਿਸੇ ਆਡੀਟੋਰੀਅਮ ਦੇ ਵਿੱਚ ਤੁਹਾਨੂੰ ਜਗ੍ਹਾ ਦੇ ਦਾਂਗੇ ਵੀ ਤੁਸੀਂ ਆਪਦੀ ਉਹ ਮੀਟਿੰਗ ਕਰ ਲਓ। ਪਰ ਹੁਣ ਸਾਨੂੰ ਜਿਹੜੀਆਂ ਕਨਸੋਆਂ ਮਿਲ ਰਹੀਆਂ ਕਿ ਜਿਹੜੀ ਰਾਤ ਗੱਲ ਕੀਤੀ ਸੀ ਉਹਦੇ ਤੋਂ ਪ੍ਰਸ਼ਾਸਨ ਮੁੱਕਰ ਰਿਹਾ, ਤੇ ਅਸੀਂ ਵੇਖਾਂਗੇ ਅੱਜ ਸ਼ਾਮ ਤੱਕ। ਵੇਖੋ, ਜਿਹੜੀ ਅਸੀਂ ਮੀਟਿੰਗ ਉਹ ਤਾਂ ਕਰਨੀ ਕਰਨੀ ਹੈ, ਤੇ ਕਰਨੀ ਵੀ ਯੂਨੀਵਰਸਿਟੀ ਦੇ ਵਿੱਚ, ਇਹ ਵੀ ਗਲਤ ਹੈ। ਸੋ ਇਸ ਕਰਕੇ ਮੀਟਿੰਗ ਦੇ ਵਿੱਚ ਜਿੰਨਾ ਇਹ ਪ੍ਰਸ਼ਾਸਨ ਹੈ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੂਗਾ, ਇਹ ਸੰਘਰਸ਼ ਹੋਰ ਤਿੱਖਾ ਹੋਣਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਇੱਥੇ ਜਿਹੜਾ ਤੁਸੀਂ ਇੱਕ ਗੱਲ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਬਾਹਰੋਂ ਲੋਕ ਆ ਰਹੇ ਆ ਜਾਂ ਇੱਥੇ ਲੋਕ ਸੇਫ ਨਹੀਂ, ਕੁੜੀਆਂ ਸੇਫ ਨਹੀਂ, ਵੀ ਇਹੋ ਜਿਹਾ ਜਿਹੜਾ ਕੂੜ ਪ੍ਰਚਾਰ ਹੈ ਬੀਜੇਪੀ ਉੱਥੇ ਦਿੱਲੀ ਵਾਲੇ ਧਰਨੇ ਦੇ ਵਿੱਚ ਵੀ ਕਰਦੀ ਰਹੀ ਹੈ। ਇੱਕ ਸਰਕਾਰਾਂ ਦਾ, ਸੈਂਟਰ ਸਰਕਾਰਾਂ ਦੀਆਂ ਇਹੋ ਜਿਹੀਆਂ ਸਾਜ਼ਿਸ਼ਾਂ ਹੁੰਦੀਆਂ। ਸੋ ਜਿਹੜੇ ਨੌਜਵਾਨ ਵਰਗ ਹੈ, ਜਿਹੜੀਆਂ ਵਿਦਿਆਰਥੀ ਜਥੇਬੰਦੀਆਂ, ਇਹਨਾਂ ਤੋਂ ਸੁਚੇਤ ਨੇ।
ਕੈਮਰਾਮੈਨ ਰਜਿੰਦਰ ਰਿੱਕੀ ਦੇ ਨਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।